ਉਹਨਾਂ ਨੇ ਕਿਹਾ ਕਿ ਸੀਚੇਵਾਲ ਕੋਈ ਇੰਜੀਨੀਅਰ ਨਹੀਂ ਹੈ, ਬਾਜਵਾ ਵੱਲੋਂ ਬਿਆਨ ਦਿੱਤਾ ਗਿਆ ਹੈ। ਤਾਂ ਸੀਚੇਵਾਲ ਮਾਡਲ ਨੂੰ ਲੈ ਕੇ ਪੰਜਾਬ Vidhan Sabha 'ਚ ਤਕਰਾਰ ਸਾਹਮਣੇ ਆਈ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਨਾਲ ਤਕਰਾਰ ਹੋਈ ਹੈ ਜੋ ਵਿਰੋਧੀ ਧਿਰ ਦੇ ਆਗੂ partap singh bajwa ਦੀ। ਉਹਨਾਂ ਨੇ ਕਿਹਾ ਕਿ ਸੀਚੇਵਾਲ ਕੋਈ ਇੰਜੀਨੀਅਰ ਨਹੀਂ ਹੈ। ਤਾਂ ਸੀਚੇਵਾਲ ਮਾਡਲ ਜੋ ਹੈ ਉਸ ਨੂੰ ਲੈ ਕੇ ਪੰਜਾਬ Vidhan Sabha 'ਚ ਦੋ ਆਗੂਆਂ 'ਚ ਤਕਰਾਰ ਦੇਖਣ ਨੂੰ ਮਿਲੀ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਲ ਉਲਝਦੇ ਹੋਏ ਨਜ਼ਰ ਆਏ ਨੇ partap singh bajwa. ਉਹਨਾਂ ਦਾ ਕਹਿਣਾ ਹੈ ਕਿ ਸੀਚੇਵਾਲ ਕੋਈ ਇੰਜੀਨੀਅਰ ਨਹੀਂ ਹੈ। ਤਾਂ ਅੱਜ ਪੰਜਾਬ Vidhan Sabha 'ਚ ਬਜਟ ਪੇਸ਼ ਕੀਤਾ ਗਿਆ ਹੈ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ। ਤਾਂ ਇਸ ਦੌਰਾਨ ਜੋ ਹੈ ਸਿਹਤ ਮੰਤਰੀ ਨਾਲ ਤਕਰਾਰ ਵੀ ਸਾਹਮਣੇ ਆਈ ਹੈ partap singh bajwa ਦੀ। ਸੀਚੇਵਾਲ ਮਾਡਲ ਨੂੰ ਲੈ ਕੇ ਪੂਰੀ ਤਕਰਾਰ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸੀਚੇਵਾਲ ਕੋਈ ਇੰਜੀਨੀਅਰ ਨਹੀਂ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ। ਇਹ ਡਾਕਟਰ ਬਲਬੀਰ ਸਿੰਘ ਜੋ ਸਿਹਤ ਮੰਤਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ, ਮੈਂ ਸੀਚੇਵਾਲ ਦਾ ਮਾਡਲ ਦੇਖਿਆ ਹੈ। ਇਹ ਸਿਹਤ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਤਾਂ ਇਸੇ ਨੂੰ ਲੈ ਕੇ ਦੋਵੇਂ ਆਗੂ ਉਲਝਦੇ ਹੋਏ ਨਜ਼ਰ ਆਏ ਨੇ।
ਇੱਕ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਇੱਕ
ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ, ਨਾ ਉਸ ਦੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਬਾਤ ਜੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਬਾਜਵਾ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ।
ਕਿਹੜਾ ਹੈ ਮੈਨੂੰ ਕਿਸੇ ਨੇ ਸਹੀ ਉਹ ਸਾਡੇ ਕੋਲ ਵੀ ਕਹਿੰਦਾ ਮੈਂ
ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ ਚਲੋ ਚਲੋ, ਠੀਕ ਹੈ, but I have faith in his capabilities. ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੀ। ਆਪਣਾ ਮੰਤਰੀ ਜੀ, ਮੰਤਰੀ ਜੀ, ਪਲੀਜ਼।
ਸਰ, ਇੱਕ ਮਿੰਟ, ਇੱਕ ਮਿੰਟ। ਸਰ, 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 ਬੜੀ ਰੀਸੈਂਟ ਗੱਲ ਹੈ ਜੀ।
ਉਹ ਯਾਰ, ਉਹ ਨਹੀਂ, ਪਲੀਜ਼ ਪਲੀਜ਼।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ ਸੁਣ ਲਓ।
ਤੇ ਇੱਕ ਮਿੰਟ, ਮੰਤਰੀ ਜੀ ਕੋ ਕਹਿਣਾ ਚਾਹੁੰਦੇ। ਚਲੋ, ਹੁਣ ਜਵਾਬ ਲੈ ਲਓ। ਬਾਜਵਾ ਜੀ, ਬਾਜਵਾ ਜੀ, ਜਵਾਬ ਲੈ ਲਓ, ਬੈਠੋ।
ਉਹ ਜਵਾਬ ਤਾਂ ਸੁਣ ਲਓ ਮੇਰਾ, ਜਵਾਬ ਤਾਂ ਸੁਣ ਲਓ।
ਹੀ ਸਪੀਕਿੰਗ। ਬੋਲੋ ਜੀ, ਬੋਲੋ ਆਪਣਾ ਡਾਕਟਰ ਬਲਬੀਰ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ,
ਨਹੀਂ, he can also, this is a collective responsibility. He can answer it. As per rules he can answer.
Speaker Sahib, ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਨ ਦੇ ਵਿੱਚ ਫਸੇ ਹੋਏ ਆ।
Yes ਜੀ।
ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਾ ਲਈਆਂ, ਸਾਰੇ ਫੇਲ ਹੋ ਗਏ। ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢਤੇ ਬਾਹਰ ਤੁਹਾਡੇ। ਉਹ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ। ਜੇ ਅੱਜ ਸਾਰੇ ਬੰਦੇ ਪੀਐਚਡੀ ਕਰਦੇ ਆ, ਸ਼ੇਕਸਪੀਅਰ ਤੇ ਕਰਦੇ ਆ, ਉਹ ਸਕੂਲ ਨਹੀਂ ਗਿਆ ਸੀ। ਜਿਹੜੇ ਬੰਦੇ ਪੀਐਚਡੀ ਕਰਦੇ ਆ, ਬਾਬੇ ਨਾਨਕ ਤੇ ਕਰਦੇ ਆ, ਭਾਈ ਵੀਰ ਸਿੰਘ ਤੇ ਕਰਦੇ ਆ, ਉਹ ਸਕੂਲਾਂ 'ਚ ਨਹੀਂ ਗਏ ਸੀ। ਇਹ ਸਾਇੰਸ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ। ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ, ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ, ਉਹਦੇ ਵਿੱਚ ਸਾਇੰਟੀਫਿਕ ਬੇਸਿਸ ਹੈ। ਉਸ ਤੋਂ ਬਾਅਦ ਉਹਨੇ ਛੱਪੜ ਦਾ ਪਾਣੀ ਸਾਫ਼ ਕੀਤਾ, ਉਹ ਵਾਹੀਯੋਗ ਆ, ਉਹਦੀ ਟੈਸਟਿੰਗ ਹੋਈ, ਉਹਦਾ ਇੱਕ ਰਿਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ, ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ। ਪਰ ਕਿਸੇ ਨੂੰ ਬਲਿਟਲ ਕਰਨਾ, ਕਿਸੇ ਸੰਤ ਨੂੰ, ਉਹਦੀ ਵਿਗਿਆਨਿਕ ਸੋਚ ਹੈ। ਬਾਬੇ ਨਾਨਕ ਦੀ ਸੋਚ ਵਿਗਿਆਨਿਕ ਸੀ। ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। He should apologise.
Bajwa ji,
Chief minister ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ, ਉੱਥੇ ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there.
ਠੀਕ।
Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ।
ਨਹੀਂ, ਇਹ ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
Why are you trying to It is a Thapar model. Let us not confuse the people of Punjab.
Please, please ਬੈਠੋ, Please ਬੈਠੋ, ਬੈਠੋ।
ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂ, ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਪਲੀਜ਼ ਬੈਠੋ, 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 ਬੈਠੋ। ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ।
ਸਰ, ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਜੀ ਕਿ ਉਹਨੂੰ ਕਾਲੀ ਬੇਈਂ ਕਹਿੰਦੇ ਸੀ। ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ। ਸੈਂਕੜੇ ਬੰਦਿਆਂ ਨੇ ਛਾਲ ਮਾਰੀ, ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ, ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ, ਉਹਨਾਂ ਨੇ ਸੁਰਜੀਤ ਕੀਤੀ ਹੈ। ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ, ਮੈਂ ਇਹ ਆਪਣੇ ਬਾਜਵਾ ਸਾਹਿਬ, ਤੁਹਾਡੇ ਸਟੇਚਰ ਤੋਂ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ। ਇਹ ਉਹਦੇ ਨਾਲ ਪੰਜਾਬੀ ਸੱਥ ਬਣੀ ਹੋਈ ਆ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ।
ਉਹ ਸੱਚੀ ਸੱਚੀ ਸੇਵਾ ਜੇ ਗੁਰੂ ਨਾਨਕ ਦੇਵ ਦੀ ਕਿਸੇ ਨੇ ਕੀਤੀ ਹੈ, ਜੇ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ।
ਤੁਹਾਡੇ ਕੋਲ ਸਰ, ਇੱਕ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ, ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਇੱਕ
ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ ਨਾ ਉਸ ਦੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਬਾਤ ਜੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਬਾਜਵਾ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ।
ਕਿਹੜਾ ਹੈ ਚਲੋ ਕਿਸੇ ਨੇ ਸਹੀ, ਉਹ ਸਾਡੇ ਕੋਲ ਵੀ ਕਹਿੰਦੇ। ਹਾਂਜੀ, ਮੈਂ
ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ, ਚਲੋ ਚਲੋ ਠੀਕ ਹੈ, but I have faith in his capabilities. ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੀ। ਆਪਣਾ ਮੰਤਰੀ ਜੀ, ਮੰਤਰੀ ਜੀ ਪਲੀਜ਼।
ਸਰ, ਇੱਕ ਮਿੰਟ, ਇੱਕ ਮਿੰਟ ਸਰ, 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 ਬੜੀ ਰੀਸੈਂਟ ਗੱਲ ਹੈ ਜੀ।
ਉਹ ਯਾਰ, ਉਹ ਨਹੀਂ, ਤੇ ਇੱਕ ਮਿੰਟ, ਮੰਤਰੀ ਜੀ ਕੋ ਕਹਿਣਾ ਚਾਹੁੰਦੇ?
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ ਸੁਣ ਲਓ,
ਚਲੋ ਹੁਣ ਜਵਾਬ ਲੈ ਲਓ। ਬਾਜਵਾ ਜੀ, ਬਾਜਵਾ ਜੀ, ਜਵਾਬ ਲੈ ਲਓ, ਬੈਠੋ।
ਉਹ ਜਵਾਬ ਤਾਂ ਸੁਣ ਲਓ ਮੇਰਾ, ਜਵਾਬ ਤਾਂ ਸੁਣ ਲਓ।
ਹੀ ਸਪੀਕਿੰਗ। ਬੋਲੋ ਜੀ, ਬੋਲੋ ਆਪਣਾ ਡਾਕਟਰ ਬਲਬੀਰ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ,
ਨਹੀਂ, he can also, this is a collective responsibility. He can answer it. As per rules he can answer.
Speaker Sahib, ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਨ ਦੇ ਵਿੱਚ ਫਸੇ ਹੋਏ ਆ।
Yes ਜੀ।
ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਾ ਲਈਆਂ, ਸਾਰੇ ਫੇਲ ਹੋ ਗਏ। ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢ ਤੇ ਬਾਹਰ ਤੁਹਾਡੇ। ਉਹ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ। ਜੇ ਅੱਜ ਸਾਰੇ ਬੰਦੇ PhD ਕਰਦੇ ਆ, ਸ਼ੇਕਸਪੀਅਰ ਤੇ ਕਰਦੇ ਆ, ਉਹ ਸਕੂਲ ਨਹੀਂ ਗਿਆ ਸੀ। ਜਿਹੜੇ ਬੰਦੇ PhD ਕਰਦੇ ਆ, ਬਾਬੇ ਨਾਨਕ ਤੇ ਕਰਦੇ ਆ, ਭਾਈ ਵੀਰ ਸਿੰਘ ਤੇ ਕਰਦੇ ਆ, ਉਹ ਸਕੂਲਾਂ 'ਚ ਨਹੀਂ ਗਏ ਸੀ। ਇਹ ਸਾਇੰਸ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ। ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ, ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ, ਉਹਦੇ ਵਿੱਚ ਸਾਇੰਟੀਫਿਕ ਬੇਸਿਸ ਹੈ। ਉਸ ਤੋਂ ਬਾਅਦ ਉਹਨੇ ਛੱਪੜ ਦਾ ਪਾਣੀ ਸਾਫ਼ ਕੀਤਾ, ਉਹ ਵਾਹੀਯੋਗ ਹੈ, ਉਹਦੀ ਟੈਸਟਿੰਗ ਹੋਈ, ਉਹਦਾ ਇੱਕ ਰਿਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ, ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ। ਪਰ ਕਿਸੇ ਨੂੰ ਬਲਿਟਲ ਕਰਨਾ, ਕਿਸੇ ਸੰਤ ਨੂੰ, ਉਹਦੀ ਵਿਗਿਆਨਿਕ ਸੋਚ ਹੈ। ਬਾਬੇ ਨਾਨਕ ਦੀ ਸੋਚ ਵਿਗਿਆਨਿਕ ਸੀ। ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। He should apologise.
Bajwa ji.
Chief minister ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ, ਉੱਥੇ ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there.
ਠੀਕ
Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ।
ਨਹੀਂ, ਇਹ ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
Why are you trying to It is a Thapar model. Let us not confuse the people of Punjab.
Please, please ਬੈਠੋ, Please ਬੈਠੋ, ਬੈਠੋ।
ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂ, ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਪਲੀਜ਼ ਬੈਠੋ, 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 ਬੈਠੋ। ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ।
ਸਰ, ਮੈਂ ਬਾਜਵਾ
ਤਾਂ partap bajwa ਨੂੰ ਰਾਜ ਸਭਾ ਮੈਂਬਰ ਸੀਚੇਵਾਲ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਾਜਵਾ ਦੱਸਣ ਉਹਨਾਂ ਕੋਲ ਕਿਹੜਾ ਮਾਡਲ ਹੈ। ਨਾਲ ਹੀ ਉਹਨਾਂ ਕਿਹਾ ਕਿ 1999 ਤੋਂ ਅਸੀਂ ਸੀਵਰੇਜ ਟ੍ਰੀਟਮੈਂਟ ਸਿਸਟਮ ਦਾ ਇਸਤੇਮਾਲ ਕਰ ਰਹੇ ਹਾਂ, ਸੀਵਰੇਜ ਦਾ ਪਾਣੀ ਟਰੀਟ ਕਰਕੇ ਖੇਤਾਂ ਨੂੰ ਲਗਾ ਰਹੇ ਹਾਂ। ਇਹ ਵੀ ਸੀਚੇਵਾਲ ਵੱਲੋਂ ਕਿਹਾ ਗਿਆ। ਨਾਲ ਹੀ ਉਹਨਾਂ ਕਿਹਾ ਕਿ ਦੂਜੇ ਸੂਬਿਆਂ ਤੋਂ ਵੀ ਸੀਚੇਵਾਲ ਮਾਡਲ ਲੋਕ ਦੇਖਣ ਆਉਂਦੇ ਨੇ, ਥਾਪਰ ਮਾਡਲ ਵੀ ਸੀਚੇਵਾਲ ਮਾਡਲ ਹੀ ਹੈ। ਜੇ ਕਿਸੇ ਨੂੰ ਨਹੀਂ ਪਸੰਦ ਤਾਂ ਉਹ ਸੀਚੇਵਾਲ ਮਾਡਲ ਨਾ ਬਣਾਵੇ। ਤਾਂ ਦੋ ਆਗੂ ਜੋ ਹੈ ਵਿਧਾਨ ਸਭਾ 'ਚ ਆਪਸ 'ਚ ਬਹਿਸਦੇ ਨੇ ਇਸ ਮੁੱਦੇ ਨੂੰ ਲੈ ਕੇ, ਸੀਚੇਵਾਲ ਮਾਡਲ ਨੂੰ। ਅਸਲ 'ਚ ਪੂਰਾ ਮੁੱਦਾ ਸ਼ੁਰੂ ਹੋਇਆ ਬਠਿੰਡਾ ਦਿਹਾਤੀ ਤੋਂ ਜੋ ਵਿਧਾਇਕ ਨੇ ਉਹਨਾਂ ਵੱਲੋਂ ਛੱਪੜਾਂ ਦੀ ਸਫਾਈ ਦਾ ਮੁੱਦਾ ਚੁੱਕਿਆ ਗਿਆ, ਜਿਸ ਦੇ ਜਵਾਬ 'ਚ ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਵੱਲੋਂ ਸੀਚੇਵਾਲ ਮਾਡਲ ਦਾ ਜ਼ਿਕਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ partap bajwa ਤੇ ਸਿਹਤ ਮੰਤਰੀ ਜੋ ਹੈ ਆਪਸ 'ਚ ਉਲਝਦੇ ਨਜ਼ਰ ਆਉਂਦੇ ਨੇ ਤੇ ਇਸੇ ਨੂੰ ਲੈ ਕੇ ਹੁਣ ਸੀਚੇਵਾਲ ਦਾ ਵੀ ਬਿਆਨ ਸਾਹਮਣੇ ਆਇਆ।
ਇਹ ਤੋਂ ਪਹਿਲੀ ਗੱਲ ਤਾਂ ਉਹ ਦੱਸ ਦੇਣ ਵੀ ਇਹਨਾਂ ਦੇ ਕੋਲ ਕਿਹੜਾ ਮਾਡਲ ਹੈਗਾ। ਦੂਸਰਾ, 1999 ਦੇ ਵਿੱਚ ਅਸੀਂ ਆਪਣੇ ਪਿੰਡ ਵਿੱਚ ਸੀਵਰੇਜ ਸਿਸਟਮ ਪਾ ਕੇ ਪਾਣੀ ਟਰੀਟ ਕਰਕੇ ਖੇਤੀ ਨੂੰ ਲਾ ਰਹੇ ਹਾਂ। ਸਾਡੇ ਪਿੰਡ ਜਿਹੜਾ ਹੈਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਗੰਗਾ ਦੇ ਉੱਤੇ ਜਿਹੜਾ ਹੈਗਾ ਉਹਨਾਂ ਦੇ ਪਿੰਡਾਂ ਦੇ ਉੱਤੇ ਸੀਚੇਵਾਲ ਮਾਡਲ ਉਹ ਦੇਖ ਕੇ ਗਏ ਆ। ਸੋ ਜਿਨ੍ਹਾਂ ਨੇ ਇਹਨਾਂ ਦੇ ਆਪ ਜਿਹੜੇ ਹੈਗੇ ਆ, ਆਪ ਇਹਨਾਂ ਨੇ ਪਿੰਡਾਂ ਦੇ ਵਿੱਚ ਉਹ ਜਿਹੜਾ ਸੀਚੇਵਾਲ ਮਾਡਲ ਸ਼ੁਰੂ ਕਰਵਾਇਆ। ਬਾਕੀ ਕਿਸੇ ਨੂੰ ਪਸੰਦ ਆ ਕਿ ਨਹੀਂ ਪਸੰਦ ਆ ਜਾਂ ਟੈਕਨੀਕਲੀ ਆ, ਪਰ ਜੋ ਕੁਝ ਜਿਹੜਾ ਹੈਗਾ ਹਜੇ ਤੱਕ ਕਿਸੇ ਦੇ ਕੋਲ ਵੀ ਹੋਰ ਕੋਈ ਮਾਡਲ ਨਹੀਂਗਾ। ਜਿਹੜਾ ਮਾਡਲ ਜਿਹਨੂੰ ਥਾਪਰ ਮਾਡਲ ਕਹਿੰਦੇ, ਉਹ ਸੀਚੇਵਾਲ ਮਾਡਲ ਹੀ ਆ। ਅਸੀਂ 1999 ਚ ਆਪਣੇ ਪਿੰਡ ਦਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣ ਲਈ ਲਾਇਆ ਸੀ। ਬਾਜਵਾ ਸਾਹਿਬ ਨੂੰ ਨਹੀਂ ਪਸੰਦ ਆਉਂਦਾ ਤਾਂ ਉਹਦੀ ਮਰਜ਼ੀ ਹੈ, ਅਸੀਂ ਕਿਸੇ ਨੂੰ
ਕਹਿੰਦੇ ਤੁਹਾਡਾ ਪਾਣੀ ਜਿਹੜਾ ਤੁਸੀਂ ਸਾਫ਼ ਕੀਤਾ ਕਹਿੰਦੇ ਹੋ, ਉਹਨੂੰ ਪੀ ਕੇ ਮੁੱਖ ਮੰਤਰੀ ਬਿਮਾਰ ਪੈ ਗਏ।
ਨਹੀਂ, ਉਹ ਤਾਂ ਵੇਈ ਦਾ ਪਾਣੀ ਅਸੀਂ ਤਾਂ ਹੁਣ ਵੀ ਉੱਥੋਂ ਪੀਂਦੇ ਆ। ਮੁੱਖ ਮੰਤਰੀ ਸਾਹਿਬ ਨੂੰ ਕੀ ਤਕਲੀਫ ਆ, ਉਹ ਤਾਂ ਉਹ ਜਵਾਬ ਦੱਸ ਸਕਦੇ ਕਿ ਕਿਉਂ ਕਿਉਂ ਉਹਨਾਂ ਨੂੰ ਉਹ ਹੈ ਜਾਂ ਕੋਈ ਉਹਨਾਂ ਨੂੰ ਹੋਰ ਤਕਲੀਫ ਆ, ਉਹਦੇ ਵਾਸਤੇ ਤਾਂ ਅਸੀਂ ਉਹਦੇ ਤੇ ਕਰ ਨਹੀਂ ਸਕਦੇ। ਅਸੀਂ ਤੁਹਾਨੂੰ ਸਾਹਮਣੇ ਹੁਣ ਵੀ ਪੀ ਕੇ ਦਿਖਾ ਦਿੰਦੇ ਹਾਂ, ਕੱਲ ਨੂੰ ਪੀ ਕੇ ਦਿਖਾ ਦਿੰਦੇ ਹਾਂ, ਜਦੋਂ ਮਰਜ਼ੀ ਤੁਸੀਂ ਪ੍ਰੈਸ ਆ ਜਾਵੇ, ਸਾਰੀ ਸੰਗਤ ਉੱਥੇ ਇਸ਼ਨਾਨ ਕਰਦੀ। ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਤਾਂ ਉਹਦੀ ਮਰਜ਼ੀ ਹੈ। ਜਿਹਨੂੰ ਸੀਚੇਵਾਲ ਮਾਡਲ ਨਹੀਂ ਚੰਗਾ ਲੱਗਦਾ, ਉਹ ਆਪਣੇ ਪਿੰਡ ਦਾ ਨਾਮ ਬਣਾਵੇ, ਆਪਣੇ ਪਿੰਡ ਜਿਹੜਾ ਹੈਗਾ। ਪਰ ਸਾਡਾ ਕਿਹੜਾ, ਅਸੀਂ ਕਿਹੜਾ ਕਿਸੇ ਦੇ ਉੱਤੇ ਉਹ ਜਿਹੜਾ ਹੈਗਾ ਲਾਜ਼ਮੀ ਉਹਨੂੰ।